ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਆ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਬਾਈ ਸਾਡਾ ਪਿੰਡ ਹੈਗਾ ਧੌਲਾ, ਪਿੰਡੀ ਨਾਨਕਪੁਰ, ਪੁਲਿਸ ਵਾਲੀ ਸੜਕ ਦੇ ਉੱਤੇ ਆਪਣਾ ਫਾਰਮ ਹੈਗਾ।
ਠੀਕ ਹੈ। ਠੀਕ ਹੈ, ਮੋਬਾਈਲ ਨੰਬਰ ਆਪਣਾ?
ਮੋਬਾਈਲ 98799 83299।
98799
83299 ਆਪਣਾ।
83299। ਜਿਹੜੇ ਆਪਾਂ ਵੈੜ ਦੇਖੀ ਨਾ, ਸਾਹੀਵਾਲ ਦੇ ਵਿੱਚ ਕ੍ਰਾਸ ਬਣ ਆ ਗਿਆ ਹਨਾ?
ਹਾਂ ਬਾਈ, ਇਹ ਸਾਹੀਵਾਲ ਦਾ ਕ੍ਰਾਸ ਹੈਗਾ।
ਠੀਕ ਹੈ, ਕਿੰਨੇ ਟਾਈਮ ਤੋਂ ਵੈੜ ਆਪਣੇ ਕੋਲ ਇਹ?
ਇਹ ਬਾਈ ਘਰ ਦੀ ਹੈਗੀ ਆਪਣੀ।
ਠੀਕ ਹੈ।
ਤੇ ਦੋ ਸੂਏ ਦੁੱਧ ਪੀਤਾ, ਹੁਣ ਤੀਜੇ ਸੂਏ ਸੂੰਦੀ ਤਿਆਰ ਆ।
ਹੁਣ ਤੀਜੇ ਸੂਏ ਸੂੰਦੀ ਆ, ਕਿੰਨੇ ਕੁ ਦਿਨ ਲੈਂਦੀ ਆ ਸੂਣ ਦੇ ਜੇ?
ਬਾਈ ਮਤਲਬ 3-4 ਕੁ ਦਿਨ ਲਊਗੀ ਹੁਣ ਤਾਂ।
3-4 ਕੁ ਦਿਨ ਬਾਕੀ। ਪਿਛਲੀ ਵਾਰ ਦੁੱਧ ਕਿੰਨਾ ਚੋਇਆ ਆਪਾਂ ਇਹਦਾ?
ਸਹੀ ਯਾਰ ਬਾਈ, ਕੱਪ ਮਰਾਉਣ ਨੂੰ ਕੁਛ ਮਰਜ਼ੀ ਮਰਵਾਲਾ, 31-32 ਲੀਟਰ ਦੁੱਧ ਚੋਇਆ ਗਾ।
30 ਕਿਲੋ ਤੋਂ ਬਾਹਰ ਦੁੱਧ ਦਿੱਤਾ ਵਾ।
ਹਾਂ, 30 ਤੋਂ ਮੌਨ ਜਾਣਾ ਬਾਈ, ਦੇਖ ਲੈ ਐਡਾ ਵੱਡਾ ਗਾ, ਠੰਡੀ ਸੀਲ ਬਹੁਤ ਆ ਗਈ, ਪੈਂਟ ਇਹਦੀ 6-0 ਦੇ ਨੇੜੇ ਤੇੜੇ ਆਉਂਦੀ ਆ ਲੈ, ਕਿਵੇਂ ਮਰਜ਼ੀ ਕਿਵੇਂ ਮਰਜ਼ੀ ਚਾਰੇ ਥਣਾਂ ਥਣਾਂ ਦੀ ਕਿਵੇਂ ਮਰਜ਼ੀ ਲੈ ਜਾ।
ਠੀਕ ਹੈ, ਮੰਨ ਲਿਆ ਇੱਕ ਤਰ੍ਹਾਂ ਦੀ ਮੱਝ ਹੀ ਹੈ ਜਮਾਂ।
ਹਾਂ, ਮਰਜ਼ੀ ਆ ਬਾਈ।
ਠੀਕ ਹੈ, ਮੋਟਾ ਥਣ ਆ, ਝੋਲੀ ਵਾਲੀ,
ਹਾਂ, ਹੱਥੀ ਚੋਈ ਹੱਥੀ ਚਵਾਈ ਵਾਲਾ ਥਣ ਗਾ ਸਾਰਾ।
ਦੋ ਜਣੇ ਬਹਿ ਕੇ ਚੋ ਚਲੋ ਤਾਂ ਵੀ ਕੋਈ ਦਿੱਕਤ ਨਹੀਂ।
ਦੋ ਹੀ ਚੋਣੇ ਆਗੇ ਬਾਈ, ਤੈਨੂੰ ਸਹੀ ਦੱਸਿਆ।
ਠੀਕ ਹੈ, ਦੋ ਜਣੇ ਬਹਿ ਕੇ ਚੋਨੇ ਹਨਾ, ਕਿਉਂਕਿ ਦੁੱਧ ਬਹੁਤਾ ਇਕੱਲੇ ਤੋਂ ਨਹੀਂ ਚੋਇਆ ਜਾਂਦਾ।
ਹਾਂ, ਦੋ ਹੀ ਚੋਣੇ ਆਗੇ। ਹਾਂ ਹਾਂ।
ਤੇ ਮੁੱਲ ਵਾੜੀ ਫਿਰ ਇਹਦਾ ਕੀ ਰੱਖਿਆ ਆਪਾਂ?
ਮੁੱਲ ਯਾਰ ਬਾਈ 1.20 ਆ।
ਮਾਨਤਾਨ ਹੋ ਜਾਊਗਾ ਵਿੱਚੋਂ?
ਹਾਂ, ਹੋ ਜੂਗਾ ਬਾਈ ਕਰ।
ਲੱਖ ਤੋਂ ਅੰਦਰ ਹੋਊਗਾ, ਬਾਹਰ ਹੀ ਹੋਊਗੀ?
ਬਾਈ ਲੱਖ ਤੋਂ ਤਾਂ ਬਾਹਰ ਹੋ ਯਾਰ।
ਲੱਖ ਤੋਂ ਬਾਹਰ ਹੋਊਗੀ।
ਹਾਂ।
ਮੁੱਲ 1.20 ਹੈ ਇਹਦਾ। ਤੇ ਐਤਕੀ ਫਿਰ ਮੰਨ ਕੇ ਚੱਲੇ ਦੁੱਧ ਵੀ 30 ਮੰਨ ਕੇ ਲੈ ਲੈ ਬੇਸ਼ੱਕ ਬੰਦਾ,
ਹਾਂ, 30 ਮੌਂਜਾ ਨਹੀਂ, 30 ਦਾ ਖੁੱਲਾ ਡੁੱਲਾ ਯਾਰ, ਭਾਵੇਂ ਕੋਈ ਬਿਆਨਾ ਕਰ ਲਿਆ ਯਾਰ ਆਪਣਾ ਦੁੱਧ ਨੂੰ ਚਵਾ ਦੇਗੇ ਵਾਧੂ ਨਾ।
ਵੀ 30 ਕਿਲੋ ਦਾ ਆਪਾਂ ਮਿਣ ਕੇ ਵੀ ਦੇ ਦਾਂਗੇ।
ਹਾਂ, ਮਿਣ ਕੇ ਵੀ ਦੇ ਦੇਣਗੇ।
ਮੰਨ ਲਾ ਪੂਰਾ ਮਾਣ ਆਪਾਂ ਨੂੰ ਇਹਦੇ।
ਹਾਂ, ਪੂਰਾ ਬਾਈ ਫੁੱਲ ਮਾਣਾ, ਘਰ ਦੀ ਬੱਚੀ ਹੈਗੀ।
ਠੀਕ ਹੈ, ਤੇ ਬਾਕੀ ਇਹ ਸਾਹੀਵਾਲ ਦੇ ਵਿੱਚ ਥੋੜਾ ਜਿਹਾ ਗਰਲੈਂਡੋ ਦਾ ਕ੍ਰਾਸ ਜਿਹਾ ਆ ਗਿਆ ਹਨਾ, ਤਾਂ ਜੋ ਮੰਨ ਕੇ ਚੱਲੇ ਵੀ ਦੁੱਧ ਦੁੱਧ ਵਾਲਾ ਪੀਸ ਆ ਤੇ ਹੈ ਫੈਟ ਵੀ।
ਹਾਂ, ਗਰਲੈਂਡੋ ਦਾ। ਹਾਂ, ਦੁੱਧ ਵਾਲਾ ਪੀਸ ਆ ਬਾਈ, ਤਾਂ ਹੀ ਫੈਟ ਇੰਨੀ ਹੈਗੀ।
ਠੀਕ ਹੈ,
ਹਾਂ, ਨਹੀਂ ਤਾਂ ਇੰਨੀ ਤੈਨੂੰ ਆਮ ਹੀ ਪਤਾ ਗਾਈਆਂ 4 ਜ਼ੀਰੋ ਫੈਟ।
ਤੇ ਜਿਹੜਾ ਆਪਾਂ ਦੁੱਧ ਛੱਡੀ ਨੂੰ ਟਾਈਮ ਕਿੰਨਾ ਕੁ ਹੋ ਗਿਆ ਇਹਨੂੰ?
ਇਹਨੂੰ ਬਾਈ ਆਪਾਂ 2 ਕੁ ਮਹੀਨੇ ਹੋ ਗਏ।
ਫਿਰ 2 ਮਹੀਨੇ ਪਹਿਲਾਂ ਦੁੱਧ ਛੱਡੀ ਆ, ਉਦੋਂ ਵੀ ਫਿਰ 8-10 ਕਿਲੋ ਦੁੱਧ ਛੱਡੀ ਹੋਊਗੀ।
ਹਾਂ, 2 ਕੁ ਮਹੀਨੇ 5 ਦਿਨ ਹੋ ਗਏ। ਅਸੀਂ 11 ਲੀਟਰ ਦੇ ਡਰਾਈ ਕਰੀ ਸੀ ਬਾਈ।
ਠੀਕ ਹੈ, ਮੰਨ ਲਾ ਖੁਰਾਕ ਘਟਾ ਕੇ ਡਰਾਈ ਛੱਡਣੀ ਪੈਂਦੀ ਆ ਜਮਾਂ।
ਹਾਂ ਬਾਈ, ਉਹ ਤਾਂ ਫਿਰ ਤੈਨੂੰ ਪਤਾ ਹੀ ਇੰਨੇ ਵਾਲੇ ਟੂਬਾ ਡੱਬਾ ਪਾਉਣੀ ਪੈਂਦੀ ਆ।
ਤੇ ਥਣ ਥੁਣ ਚਾਰੇ ਸਹੀ ਜਮਾਂ?
ਜਮਾ ਸਹੀ ਆ ਬਾਈ, ਪੂਰੀ ਤਸੱਲੀ ਕਰਕੇ ਲੈ ਜਾ।
ਠੀਕ ਹੈ, ਤੋਰੀਂ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਬੈੜ ਦਾ ਦੇਖ ਸਕਦੇ ਹੋ, ਬੈੜ ਕਹਿੰਦੇ ਰੇਲ ਦਾ ਡੱਬਾ ਹੀ ਆ, ਭਾਰੀ ਪੂਰੀ ਆ, ਜਿੰਦ ਜਾਨ ਤੇ ਸਮੀ ਪਲੀ ਵੀ, ਲਿੱਸੀ ਨਾ ਵੀ ਨਹੀਂ ਕਿਸੇ ਪਾਸੇ। ਤੀਜਾ ਸੂਆ ਸੂੰਦੀ ਪਈ, 1,20,000 ਰੁਪਏ ਕੀਮਤ ਆ, 30 ਕਿਲੋ ਦੁੱਧ ਦੇਣ ਵਾਲੀ ਬੈੜ ਹਕੀਕਤ, ਭਾਰੇ ਹਵਾਨੇ ਦੀ, ਜਿੰਦ ਜਾਨ ਰਾਜੀ ਸਮੀ ਪਲੀ ਵੀ, ਤੇ 1,20,000 ਡਿਮਾਂਡ ਆ। ਮਾੜਾ ਮੋਟਾ ਮਾਣ ਤਾਣ ਮੌਕੇ ਤੇ ਹੋ ਜਾਊਗਾ। ਰਾਜੀ ਸਮੀ ਪਲੀ ਵੀ ਬਹੁਤ ਜ਼ਿਆਦਾ ਆ। ਸਾਹੀਵਾਲ ਦੇ ਵਿੱਚ ਥੋੜਾ ਹਲਕਾ ਫੁਲਕਾ ਗਰਲੈਂਡੋ ਦਾ ਕ੍ਰਾਸ ਪੈਂਦਾ, ਤਾਂਹੀਓ ਇਹਦੀ ਫੈਟ ਆਉਂਦੀ ਆ। ਇੱਕ ਇਹਦੇ ਵਿੱਚ ਫੈਟ ਦੇ ਗੁਣ ਬਹੁਤ ਜ਼ਿਆਦਾ, ਦੂਜੇ ਨੰਬਰ ਦੁੱਧ ਦੀ ਪ੍ਰੋਡਕਸ਼ਨ। ਇਹ ਨਹੀਂ ਗੱਲ ਵੀ 30 ਕਿਲੋ ਦੁੱਧ ਤਾਂ ਹਰ ਇੱਕ ਦੇ ਦਿੰਦੀ ਆ, ਤੇ ਪਰ ਨਾਲ ਇਹਦੇ ਪਲੱਸ ਫੈਟ ਦੇਣੀ ਆ ਜਮਾ ਇਹਨੇ। ਸੋ ਤੀਜਾ ਸੂਆ ਸੂੰਦੀ ਆ, ਘਰ ਦੀ ਵਹਿੜ ਆ ਬਾਈ ਦੇ। ਬਾਕੀ ਹੋਰ ਨਗ ਦੇਖ ਸਕਦੇ ਹੋ, ਕਾਫੀ ਨਗ ਆ, 8-10 ਮੱਝਾਂ ਗਾਵਾਂ ਕਾਫੀ ਪਸ਼ੂ ਰੱਖਦੇ ਵਾ, ਤੇ ਪਸ਼ੂ ਜ਼ਿਆਦੇ ਹੋਣ ਕਰਕੇ ਫਿਰ ਇੱਕ ਅੱਧਾ ਵਿੱਚੋਂ ਸੇਲ ਚਲੋ ਕਰਨਾ ਪੈਂਦਾ ਹੈਗਾ। ਤੇ ਲੇਵਾ ਵਗੈਰਾ ਦੇਖੋ ਨੇੜੇ ਤੋਂ, ਸੋਹਣਾ ਸਾਫ ਸੁਥਰਾ, ਤੇ ਮਿਲਕ ਵੈਨ ਵਗੈਰਾ ਦੇਖੋ, ਬਿਲਕੁਲ ਪੂਰੀ ਮੋਟੀ ਰੱਸਾ ਪੈ ਪਈ ਜਾਂਦੀ ਪਈ ਆ।
ਉਹ ਤਾਂ ਬਾਈ ਆਪਾਂ ਵੇਚਦੇ ਨਹੀਂ ਜੀ, ਪਤਾ ਕੀ ਕਰ ਹੁਣ ਤੈਨੂੰ ਪਤਾ ਚਾਰ ਚੂਰ ਪਾਉਣਾ ਗਾ, ਮਹਿੰਗਾਈ ਆ ਗਈ ਹਨਾ।
ਠੀਕ ਹੈ, ਨਾਲੇ ਖਰਚਾ ਖੁਰਚਾ ਆ ਜਾਂਦਾ ਨਾ।
ਹਾਂ, ਕਰਤਾ
ਤੇ ਨੰਬਰ ਬੋਲੀ ਦੁਬਾਰੇ ਆਪਣਾ।
99799 ਬਾਈ 83299।
ਸੋ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਕਿਸੇ ਵੀਰ ਦੇ ਵਹਿੜ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।